ਸੋ ਮੱਲੋ ਅੱਜ ਸਾਰੇ ਜਣੇ ਇਹ ਬਿਲਡਿੰਗ ਨੂੰ ਵੇਖ ਕੇ, ਇਹ ਸਰਾਂ ਨੂੰ ਵੇਖ ਕੇ ਨਾ ਸਾਰੇ ਜਣੇ ਸਮਝ ਗਏ ਹੋਣੇ ਆ ਵੀ ਅੱਜ ਆਪਾਂ ਕਿੱਥੇ ਆਏ ਹੋਏ ਆ। ਆਪਾਂ ਆਏ ਹੋਏ ਆ ਅੱਜ ਨੂਰ ਮਹਿਲ ਦੀ ਸਰਾਂ ਵੇਖਣ।
ਸੋ ਮਤਲਬ ਇੱਕ ਨਾ ਅਮਰ ਸਿੰਘ ਢਾਡੀ ਗਾਣਾ ਗਾਇਆ ਵੀ ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਹਨਾ। ਆਪਾਂ ਉਹ ਮੋਰੀ ਬਾਰੇ ਵੀ ਵਿਚਾਰ ਕਰਨਾ ਵਾ ਤੇ ਨਾਲ ਨਾਲ ਇਹ ਕਿੱਦਾਂ ਸ਼ਹਿਰ ਵਸਿਆ, ਕਿੱਦਾਂ ਕੀ ਬਣਿਆ ਤੇ ਕਿੱਦਾਂ ਨੂਰ ਜਹਾਂ ਮਹਿਰੂ ਨਿਸਾ ਜਿਹੜੀ ਸੀ ਨੂਰ ਨੂਰ ਜਹਾਂ ਕਿੱਦਾਂ ਬਣੀ, ਉਹ ਸਾਰਾ ਕੁਝ ਦੱਸਣਾ ਵਾ। ਤੇ ਆਪਾਂ ਫਰੰਟ ਤੋਂ ਸ਼ੁਰੂਆਤ ਕਰਦੇ ਹਾਂ। ਆ ਵੇਖੋ ਲਾਲ ਪੱਥਰ ਦੇ ਨਾਲ, ਲਾਲ ਪੱਥਰ ਦੇ ਨਾਲ ਇਹਦਾ ਗੇਟ ਤੇ ਵਿੱਚ ਵੀ ਥੋੜਾ ਜਿਹਾ ਲਾਲ ਪੱਥਰ ਵਰਤਿਆ ਗਿਆ। ਬਾਕੀ ਛੋਟੀ ਇੱਟ ਨਾਨਕਸ਼ਾਹੀ ਇੱਟ ਜਿਹੜੀ ਆ ਉਹ ਸਾਰੀ ਵਰਤੀ ਗਈ। ਇਹਦੀ ਨਕਾਸ਼ੀ ਬਾਰੇ ਦੇਖੋ ਆਪਾਂ ਗੱਲ ਕਰਦੇ ਹਾਂ ਵੀ ਉਸ ਸਮੇਂ ਦੇ ਵਿੱਚ ਨਾ ਕਿੰਨਾ ਜਾਣੀ ਕਿ ਉਹਨਾਂ ਨੂੰ ਇਸ ਚੀਜ਼ ਬਾਰੇ ਮਿਸਤਰੀਆਂ ਨੂੰ ਔਰ ਰਾਜੇ ਰਾਣਿਆਂ ਨੂੰ ਬਣਾਉਣ ਬਾਰੇ ਨਾ ਕਿੰਨਾ ਹੁੰਦਾ ਸੀ ਵੀ ਅਸੀਂ ਬਹੁਤ ਸੋਹਣੇ ਤਰੀਕੇ ਦੇ ਨਾਲ ਇਹਨੂੰ ਡਿਜ਼ਾਈਨ ਕਰਨਾ। ਦੇਖੋ ਹਾਥੀ ਤੇ ਉੱਪਰ ਆਹ ਦੇਖੋ ਫੁੱਲ ਬੂਟੇ ਉੱਪਰ ਤੱਕ ਸਾਰਾ ਕੁਝ ਬਹੁਤ ਸੋਹਣੇ ਤਰੀਕੇ ਦੇ ਨਾਲ ਬਣਾਇਆ ਵਾ ਤੇ ਸਾਰੇ ਪਾਸੇ ਬਹੁਤ ਸੋਹਣੇ ਤਰੀਕੇ ਨਾਲ ਨਕਾਸ਼ੀ ਕੀਤੀ ਆ ਤੇ ਉਰਦੂ ਦੇ ਨਾਲ ਉੱਪਰ ਕੁਝ ਲਿਖਿਆ ਵੀ ਆ। ਤੇ ਉਹ ਜਿਹੜੇ ਉੱਪਰ ਮਹਿਰਾਬ ਬਣੇ ਆ ਨਾ, ਉਹ ਵਾਲੇ ਆਹ ਵਾਲੇ ਜਿਹੜੇ ਮਹਿਰਾਬ ਬਣੇ ਆ ਇੱਥੇ ਤਕਰੀਬਨ ਤਕਰੀਬਨ ਉਦੋਂ ਜਿਹੜੇ ਬਾਦਸ਼ਾਹ ਜਦੋਂ ਆਂਦਾ ਸੀਗਾ ਤੇ ਉਦੋਂ ਉਹਨਾਂ ਦੀਆਂ ਦਾਸੀਆਂ ਗੋਲੀਆਂ ਜਿਹੜੀਆਂ ਸੀ ਉਹ ਉਹਨਾਂ ਦੇ ਫੁੱਲਾਂ ਦੀ ਵਰਖਾ ਕਰਦੀਆਂ ਹੁੰਦੀਆਂ ਸੀਗੀਆਂ। ਇਸ ਹਿਸਾਬ ਦੇ ਨਾਲ ਇਹ ਚੱਲਦਾ ਸੀਗਾ। ਤੇ ਇੱਧਰਲੇ ਬੰਨੇ ਵੀ ਪੂਰਾ ਦਿਖਾ ਦਿਓ ਐਨ ਘੁੰਮ ਕੇ, ਬਹੁਤ ਸੋਹਣੇ ਤਰੀਕੇ ਦੇ ਨਾਲ ਨਕਾਸ਼ੀ ਕੀਤੀ ਗਈ ਆ। ਤੇ ਇਹਦੇ ਉੱਪਰ ਜਿਹੜਾ ਨਾ ਟੌਪ ਤੇ ਉੱਪਰਲੇ ਬੰਨੇ ਉੱਪਰ ਬਣਾਏ ਹੋਏ ਸੀਗੇ ਜਿੱਦਾਂ ਮੋਰਚੇ, ਮੋਰਚਾਬੰਦੀ ਬਣਾਈ ਹੋਈ ਉੱਪਰ ਉਹਦੇ, ਤੇ ਮੋਰਚੇ ਦੇ ਵਿੱਚ ਤਕਰੀਬਨ ਤਕਰੀਬਨ ਸੁਰੱਖਿਆ ਕਰਨ ਦੇ ਲਈ ਤੋਪਾਂ ਤੇ ਤਕਰੀਬਨ ਬੰਦੂਕਾਂ ਲੈ ਕੇ ਉੱਪਰ ਉੱਪਰਲੇ ਬੰਨੇ ਤੇ ਯਾਨੀ ਕਿ ਉੱਥੇ ਸੈਨਿਕ ਖੜੇ ਹੁੰਦੇ ਸੀ। ਆਜੋ ਅੰਦਰ ਆਜੋ। ਜਦੋਂ ਨਾ ਐਂਟਰੈਂਸ ਦੇ ਵਿੱਚ ਆਪਾਂ ਐਂਟਰ ਹੁੰਦੇ ਆ ਤੇ ਇੱਧਰਲੇ ਬੰਨੇ ਆਹ ਸਿਕਿਉਰਿਟੀ ਦੇ ਰੂਮ, ਇੱਧਰਲੇ ਬੰਨੇ ਸਿਕਿਉਰਿਟੀ ਦੇ ਰੂਮ ਤੇ ਇੱਧਰ ਵੀ ਇਦਾਂ ਹੀ, ਤੇ ਉੱਪਰਲੇ ਬੰਨੇ ਵੀ ਤਕਰੀਬਨ ਰੂਮ। ਤੇ ਇਹਦੀ ਛੱਤ ਦਿਖਾਓ ਥੋੜੀ ਜਿਹੀ ਵੀ ਇੱਕ ਨਾ ਜਿੱਦਾਂ ਹੀਰਾ ਨਹੀਂ ਹੁੰਦਾ ਹੀਰਾ, ਵੀ ਹੀਰੇ ਦੇ ਡਿਜ਼ਾਈਨ ਦੇ ਨਾਲ ਇਹਦੀ ਛੱਤ ਤਿਆਰ ਕੀਤੀ ਗਈ। ਵੀ ਇੱਕ ਜਿੱਦਾਂ ਆਪਾਂ ਅੱਜ ਸਿੱਧਾ ਲੈਂਟਰ ਪਾਉਂਦੇ ਆ ਨਾ, ਉਦੋਂ ਹਲਕੀ ਹਲਕੀ ਇੱਟ ਵਧਾ ਵਧਾ ਕੇ ਤੇ ਉਹਦੇ ਉੱਪਰ ਯਾਨੀ ਕਿ ਥੋੜਾ ਥੋੜਾ ਵਧਾ ਕੇ ਇੱਟ ਨੂੰ ਤੇ ਲੈਂਟਰ ਉਤੋਂ ਪਾਇਆ ਜਾਂਦਾ ਸੀ, ਉਹ ਵੀ ਗੁੰਮਟ ਟਾਈਪ ਦੇ ਵਿੱਚ, ਵੀ ਸਿੱਧਾ ਨਹੀਂ ਸੀ ਲੈਂਟਰ ਪਾਉਂਦੇ। ਇਸ ਲੈਂਟਰ ਬਾਰੇ ਨਾ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ, ਬਾਅਦ ਚ ਦੱਸਾਂਗੇ ਵੀ ਇਹਨੂੰ ਕਿਉਂ ਇਦਾਂ ਬਣਾਉਂਦੇ ਸੀਗੇ। ਸੋ ਮਤਲਬ ਗੱਲ ਕਰਦੇ ਹਾਂ ਆਪਾਂ ਵੀ ਇਹਦੇ ਵਿੱਚ ਨਾ ਕਾਫੀ ਸਾਰੇ ਕਮਰੇ ਆ ਤੇ ਨਾਲ ਨਾਲ ਰੰਗ ਮਹਿਲ, ਹਮਾਮ, ਇੱਕ ਖੂਹ ਤੇ ਨਾਲ ਨਾਲ ਜਿੱਥੇ ਰੱਬ ਰੱਬ ਕਰਦੇ, ਤੇ ਉਹ ਮਸਜਿਦ ਵੀ ਹੈਗੀ ਆ। ਆਪਾਂ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਣੀਆਂ ਵਾ। ਉਸ ਤੋਂ ਪਹਿਲਾਂ ਇਹਦੀ ਬਣਤੰਤਰ ਦੀ ਗੱਲ ਥੋੜੀ ਜਿਹੀ ਕਰ ਲਈਏ ਵੀ ਆਹ ਦੇਖੋ, ਜਿਹੜੀ ਕਿਲੇ ਦੀ ਜਿਹੜੀ ਦੀਵਾਰ ਆ ਨਾ, ਤਕਰੀਬਨ ਵੀ ਉਹ ਦੀਵਾਰ ਸਾਢੇ ਤਿੰਨ ਚਾਰ ਫੁੱਟ ਦੀ ਹੁੰਦੀ ਸੀਗੀ। ਉਹ ਇਸ ਕਰਕੇ ਕਿ ਜਦੋਂ ਨਾ ਕੋਈ ਧਾੜਵੀ ਰਾਜੇ ਜਾਂ ਹਮਲਾਵਰ ਜਿਹੜੇ ਸੀਗੇ ਉਹ ਉੱਪਰ ਅਟੈਕ ਕਰਦੇ ਹੁੰਦੇ ਸੀਗੇ, ਤੇ ਉਹਨਾਂ ਦੇ ਨਾਲ ਫਿਰ ਜਲਦੀ ਜ਼ਿਆਦਾਤਰ ਇਹੋ ਵੀ ਛੇਤੀ ਨਾਲ ਇਹਨਾਂ ਨੂੰ ਨੁਕਸਾਨ ਨਹੀਂ ਸੀ ਹੁੰਦਾ, ਹਨਾ। ਜਿਹੜੀ ਅੰਦਰ ਆਪਾਂ ਗੱਲ ਕਰਦੇ ਸੀ ਨਾ ਵੀ ਇੱਕ ਇੱਟ ਨੂੰ ਵਧਾ ਕੇ ਹੌਲੀ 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 ਥੋੜੀ ਥੋੜੀ ਅੱਧੀ ਅੱਧੀ ਇੰਚੀ ਵਧਾ ਕੇ ਤੇ ਉਹਨੂੰ ਉੱਪਰੋਂ ਬੰਦ ਕਰਦੇ ਸੀ। ਆਹ ਦਿਖਾਓ ਜਰਾ ਉੱਪਰੋਂ ਵੀ ਇੱਟ ਨੂੰ ਵਧਾ ਵਧਾ ਕੇ ਬੰਦ ਕਰਦੇ ਸੀਗੇ, ਹਨਾ। ਤੇ ਇਹਦੇ ਨਾਲ ਕੀ ਹੁੰਦਾ ਸੀਗਾ ਇਹੋ ਵੀ ਇਹਦੇ ਨਾਲ ਅੱਜ ਜਦੋਂ ਇੱਟ ਨੂੰ ਵਧਾ ਵਧਾ ਕੇ ਬੰਦ ਕਰਦੇ ਸੀ ਨਾ, ਉਹਦੇ ਨਾਲ ਇਹ ਹੁੰਦਾ ਸੀਗਾ ਵੀ ਜਦੋਂ ਉੱਪਰੋਂ ਪ੍ਰੈਸ਼ਰ ਪੈਂਦਾ ਸੀ ਨਾ, ਵੀ ਉੱਪਰੋਂ ਦੱਬਦੇ ਸੀ ਥੱਲੇ ਨੂੰ ਜਾਂ ਤੋੜਨ ਦੀ ਕੋਸ਼ਿਸ਼ ਕਰਦੇ ਸੀ, ਤੇ ਇਹ ਇੱਟਾਂ ਜ਼ਿਆਦਾ ਫਸ ਜਾਂਦੀਆਂ ਸੀ ਆਪਸ ਵਿੱਚ। ਵੀ ਇਹਨੂੰ ਤੋੜਨਾ ਯਾਨੀ ਕਿ ਕਿਲੇ ਨੂੰ ਤੋੜਨਾ ਇੱਕ ਬਹੁਤ ਵੀ ਯਾਨੀ ਕਿ ਜਟਲ ਕੰਮ ਸੀਗਾ। ਤੇ ਉਦੋਂ ਦੇ ਕਾਰੀਗਰਾਂ ਨੇ ਇੰਨੇ ਸੋਹਣੇ ਤਰੀਕੇ ਦੇ ਨਾਲ ਇਹ ਚੀਜ਼ਾਂ ਬਣਾਈਆਂ ਹੋਈਆਂ। ਕਮਰੇ ਤੇ ਜਿਹੜੀ ਬਿਲਡਿੰਗ ਆ ਨਾ ਸਾਰੀ, ਤਕਰੀਬਨ ਤਕਰੀਬਨ ਇਹੋ ਚੂਨਾ, ਇੱਟਾਂ ਦੀ ਕੇਰੀ ਤੇ ਉਹਦੇ ਨਾਲ ਚੂਨਾ ਤੇ ਉਹਦੇ ਨਾਲ ਗੁੜ ਤੇ ਜਾਂ ਕਹਿ ਲਓ ਤੁਸੀਂ ਸੀਰਾ, ਤੇ ਉਹਦੇ ਵਿੱਚ ਮੇਥੀ ਵੀ ਪਾਉਂਦੇ ਸੀ ਤੇ ਕਈ ਵਾਰੀ ਮਾਂਹ ਦੀ ਦਾਲ ਵੀ ਮਿਕਸ ਕਰਦੇ ਸੀ, ਮਾਂਹ ਦੀ ਦਾਲ ਵੀ ਮਿਕਸ ਕਰਦੇ ਸੀ ਕਈ ਵਾਰੀ। ਤੇ ਮੈਂ ਇੱਕ ਹੋਰ ਗੱਲ ਕਰਾਂ ਵੀ ਇਹ ਜਿਹੜਾ ਸਟਰਕਚਰ ਦਾ ਕੰਮ ਸੀ ਨਾ ਉਦੋਂ, ਬਈ ਚੂਨਾ, ਇੱਟਾਂ ਦੀ ਕੇਰੀ ਤੇ ਜਿਹੜਾ ਹੋਰ ਮਟੀਰੀਅਲ ਦਾ ਆਪਾਂ ਨਾਂ ਲਿਆ, ਬਈ ਇਹ ਇਹਦੀ ਨਾ ਸੌ ਸਾਲ ਜਿਹੜਾ ਆ ਇਹਦਾ ਟਾਈਮ, ਵੀ ਸੌ ਸਾਲ ਦੇ ਵਿੱਚ ਤਾਂ ਇਹ ਪੱਕਦਾ ਹੀ ਸੀਗਾ ਬਸ, ਵੀ ਇਹਨੂੰ ਪੱਕਣ ਨੂੰ ਟਾਈਮ ਲੱਗਦਾ ਸੀਗਾ। ਵੀ ਸੌ ਸਾਲ ਤੋਂ ਬਾਅਦ ਵਿੱਚ ਇਹਦਾ ਯਾਨੀ ਕਿ ਮਿਆਦ ਸ਼ੁਰੂ ਹੁੰਦੀ ਸੀ ਇਹਦੀ, ਵੀ ਅਸਲੀ ਮਿਆਦ ਇਹਦੀ ਸੌ ਸਾਲ ਤੋਂ ਬਾਅਦ ਸ਼ੁਰੂ ਹੁੰਦੀ ਸੀਗੀ। ਆਹ ਵੀ ਆਹ ਵੀ ਦਿਖਾਇਓ ਜਰਾ, ਮਤਲਬ ਆਹ ਦਿਖਾਇਓ ਵਿੱਚੋਂ ਆਹ ਆਹ ਕਿੰਨਾ ਸੋਹਣਾ ਬਣਾਇਆ ਹੋਇਆ ਆ, ਇੱਟਾਂ ਦੇ ਨਾਲ ਹੀ ਕੱਟ ਕੱਟ ਕੇ ਨਾ ਰੋਸ਼ਨਦਾਨ ਬਣਾਇਆ ਹੋਇਆ। ਇੱਧਰ ਵੀ ਦਿਖਾ ਦਿਓ, ਇੱਧਰ ਹੀ ਹੋਣਾ ਹੈ ਇੱਥੇ ਆਹ ਵਾਲਾ ਜਿਹੜਾ, ਆਹ ਵੇਖੋ ਇੱਟਾਂ ਨੂੰ ਕੱਟ ਕੱਟ ਕੇ ਨਾ ਕਿੰਨਾ ਜਾਣੀ ਕਿ ਬਾਹਰਲਾ ਇਹੋ ਬਹੁਤ ਸੋਹਣਾ ਬਣਾਇਆ ਹੋਇਆ ਵਾ। ਰੋਸ਼ਨਦਾਨ ਇਹਨੂੰ ਕਹਿ ਸਕਦੇ ਹਾਂ ਆਪਾਂ ਵੀ ਰੋਸ਼ਨਦਾਨ ਬਣਾਏ ਆ ਬਹੁਤ ਸੋਹਣੇ, ਹਨਾ। ਤੇ ਤਕਰੀਬਨ ਸੱਤ ਫੁੱਟ ਦੀ ਹਾਈਟ ਇਹਦੀ ਹੋਣੀ ਆ ਦਰਵਾਜ਼ੇ ਦੀ। ਆਪਾਂ ਹੁਣ ਗੱਲ ਕਰਦੇ ਹਾਂ ਨੂਰ ਮਹਿਲ ਦੀ ਮੋਰੀ ਦੀ। ਬਈ ਜਦੋਂ ਨਾ ਤੇ ਇਹਦੇ ਵਿੱਚ ਇੱਕ ਨਾ ਇੱਥੇ ਸੂਫੀ ਸੰਤ ਫਕੀਰ ਸਨ ਸ਼ਾਹ ਫਤਿਹ ਅਲੀ ਖਾਨ ਸਾਹਿਬ, ਉਹਨਾਂ ਦੀ ਮਜ਼ਾਰ ਵੀ ਇੱਥੇ ਹੈਗੀ ਆ। ਤੇ ਵੀ ਕਈ ਦੱਸਦੇ ਆ ਵੀ ਉੱਥੇ ਉਹ ਮੋਰੀ ਮਹੱਲਾ ਹੁੰਦਾ ਸੀਗਾ।
ਵੀ ਜਦੋਂ ਧਾੜਵੀ ਰਾਜੇ ਉੱਪਰ ਹਮਲਾ ਕਰਨ ਆਉਂਦੇ ਸੀ ਨਾ, ਵੀ ਲੋਕਾਂ ਨੂੰ ਲੁੱਟਣ ਆਉਂਦੇ ਸੀਗੇ ਜਾਂ ਇੱਥੇ ਲੁੱਟ ਖਸੁੱਟ ਕਰਦੇ ਸੀਗੇ, ਤੇ ਉਦੋਂ ਕਾਫੀ ਸਾਰਾ ਸਮਾਨ, ਕਾਫੀ ਸਾਰਾ ਮਾਲ ਲੁੱਟ ਕੇ ਲੈ ਜਾਂਦੇ ਸੀ ਤੇ ਧਾੜਵੀ ਜਦੋਂ ਆਉਂਦੇ ਸੀਗੇ। ਤੇ ਧਾੜਵੀਆਂ ਦੇ ਕੋਲੋਂ ਬਚਣੇ ਦੇ ਲਈ ਉਹ ਸ਼ਾਹ ਫਤਿਹ ਅਲੀ ਖਾਨ ਸਾਹਿਬ ਉੱਥੇ ਮਜ਼ਾਰ ਆ ਉਹਨਾਂ ਦੀ, ਤੇ ਈਸਟ ਨਾਰਥ ਦੇ ਵਿਚਾਲੇ, ਈਸਟ ਤੇ ਨਾਰਥ ਦੇ ਵਿਚਾਲੇ ਉਹਨਾਂ ਦੀ ਦਰਗਾਹ ਵਾ। ਉੱਥੇ ਉਹ ਮੋਰੀ ਮਹੱਲਾ ਹੁੰਦਾ ਸੀਗਾ ਤਕਰੀਬਨ। ਤੇ ਹੁਣ ਕਈ ਇਸ ਗੱਲ ਨੂੰ ਨਕਾਰਦੇ ਵੀ ਆ ਵੀ ਉਹ ਮਹੱਲਾ ਹੈ ਹੀ ਨਹੀਂ ਸੀ, ਪਰ ਪੁਰਾਣੀਆਂ ਜਿਹੜੀਆਂ ਖੋਜਾਂ ਦੇ ਵਿੱਚ ਇਹ ਪਤਾ ਲੱਗਦਾ ਵੀ ਉਹ ਮੋਰੀ ਮਹੱਲਾ ਹੈਗਾ ਸੀ। ਵੀ ਇਹ ਜਿਹੜੇ ਲੋਕ ਗੀਤ ਬਣਦੇ ਨਾ, ਉਹ ਇੱਕ ਦਿਨ 'ਚ ਨਹੀਂ ਬਣ ਜਾਂਦੇ। ਵੀ ਲੋਕ ਗੀਤ ਜਿਹੜੇ ਆ ਇੱਕ ਦਿਨ 'ਚ ਨਹੀਂ ਬਣ ਜਾਂਦੇ। ਭਾਵ ਕਿ ਕੰਜਰੀਆਂ ਹੁੰਦੀਆਂ ਰਕਾਸਾ, ਵੀ ਜਾਂ ਤਾਂ ਉਹਨਾਂ ਨੇ ਗਾਏ ਆ ਤੇ ਜਾਂ ਫਿਰ ਗਾਏ ਆ ਸਾਲ ਵਾਲਿਆਂ ਨੇ, ਵੀ ਜਿਹੜੇ ਸਾਲ ਕਰਦੇ ਹੁੰਦੇ ਸੀਗੇ, ਤੇ ਜਾਂ ਫਿਰ ਉਹਨਾਂ ਨੇ ਗਾਏ ਆ। ਆਜੋ ਹੌਲੀ ਹੌਲੀ ਫਿਰ ਨਾ ਅਮਰ ਸਿੰਘ ਢਾਡੀ ਹੁਣਾਂ ਦੇ ਕੋਲ ਇਹ ਗੱਲ ਆਈ ਵੀ ਇੱਕ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਮੋਰੀ ਮਹੱਲਾ ਆਪਾਂ ਐਂ ਕਹਿ ਸਕਦੇ ਆ ਵੀ ਉਸ ਮਹੱਲੇ ਵਾਲਿਆਂ ਨੇ ਨਾ ਆਪਣੇ ਮਹੱਲੇ ਨੂੰ ਸਾਰੇ ਬੰਨੇ ਕਵਰ ਕਰਕੇ ਤੇ ਜਿਹੜੀ ਉਹਦੀ ਐਂਟਰ ਸੀਗੀ ਉਹਦੇ ਉੱਪਰ ਇੱਕ ਮਹਿਰਾਬ ਬਣਾ ਦਿੱਤੀ। ਮਹਿਰਾਬ ਕਿੰਨੀ ਬਣਾਈ? ਚਾਰ ਫੁੱਟ ਦੀ ਸਾਰੀ। ਆ ਚਾਰ ਫੁੱਟ ਦੀ ਐ ਨੂੰ ਮਾਰਿਓ ਵੀ ਆਹ ਸੱਤ ਫੁੱਟ ਦਾ ਹਨਾ, ਤੇ ਚਾਰ ਫੁੱਟ ਦੀ ਇੱਥੇ ਤੱਕ ਬਣਾਤੀ ਮਹਿਰਾਬ, ਵੀ ਇਦਾਂ ਦਾ ਇੱਕ ਚੀਜ਼ ਇੱਥੇ ਬਣਾਤੀ ਇਦਾਂ। ਪੂਰੇ ਮਹੱਲੇ ਨੂੰ, ਆਪਣੇ ਪਿੰਡ ਨੂੰ ਕਵਰ ਕਰ ਲਿਆ। ਉਹ ਧਾੜਵੀ ਜਿਹੜੇ ਹੁੰਦੇ ਸੀ ਉਹ ਘੋੜੇ ਤੇ ਆਉਂਦੇ ਹੁੰਦੇ ਸੀਗੇ, ਤੇ ਮਹੱਲੇ ਵਾਲਿਆਂ ਨੇ ਨਾ ਚਾਰ ਫੁੱਟ ਉੱਚਾ ਜਾਣੀ ਕਿ ਉਹ ਕਰਕੇ ਉੱਥੋਂ ਘੋੜਾ ਤਾਂ ਕੀ ਵੀ ਜਾਣੀ ਕਿ ਬੰਦਾ ਵੀ ਕੋਡਾ ਹੋ ਕੇ ਅੰਦਰ ਲੰਘਦਾ ਸੀ, ਤੇ ਉਹ ਵੀ ਜਾਣੀ ਕਿ ਆਪਣਾ ਉਹਨਾਂ ਨੇ ਸੁਰੱਖਿਆ ਕਰ ਲਈ। ਤੇ ਜਦੋਂ ਵੀ ਧਾੜਵੀਆਂ ਨੇ ਆਉਣਾ, ਉਹਨਾਂ ਨੇ ਹੋਰ ਹੋਰ ਬੰਨੇ ਲੁੱਟ ਖਸੁੱਟ ਕਰ ਲੈਣੀ, ਤੇ ਉਹ ਮਹੱਲਾ ਜਿਹੜਾ ਸੀਗਾ ਵੀ ਉਹ ਮਹੱਲਾ ਸੇਫ ਰਹਿ ਗਿਆ। ਤੇ ਉਹਦੇ ਅੰਦਰ ਬਹਿ ਗਏ ਨਾ ਉਹ ਬੜੇ ਆਰਾਮ ਨਾਲ ਆਨੰਦ ਲੈ ਕੇ, ਜਾਣੀ ਕਿ ਉਹ ਧਾੜਵੀਆਂ ਦਾ ਬਾਹਲਾ ਨਾ ਡਰ ਨਹੀਂ ਸੀ ਰਹਿ ਗਿਆ ਉਹਨਾਂ ਨੂੰ, ਵੀ ਅੰਦਰ ਬਹਿ ਕੇ ਆਰਾਮ ਨਾਲ ਆਨੰਦ ਲੈਂਦੇ ਸੀਗੇ। ਇਹਦੇ ਵਿੱਚ ਨਾ ਇੱਕ ਤਾਰਾ ਵੀ ਕਿਸੇ ਨੇ ਗਾਇਆ, ਦੋ ਤਾਰਾ ਵੀ ਗਾਇਆ ਕਿਸੇ ਨੇ, ਵੀ ਇੱਕ ਤਾਰਾ ਵੱਜਦਾ ਵੇ, ਕਿਸੇ ਨੇ ਦੋ ਤਾਰਾ ਵੀ ਗਾਇਆ। ਇਹ ਇੱਕ ਤਾਰਾ ਦੋ ਤਾਰਾ ਤਕਰੀਬਨ ਉਹ ਹੁੰਦਾ ਵੀ ਤੂੰਬੀ ਜਿੱਦਾਂ ਹੁੰਦੀ ਨਾ, ਤੂੰਬੀ, ਤੂੰਬੀ ਵਜਾਉਣ ਵਾਲੀ, ਵੀ ਉਹ ਤੂੰਬੀ ਨੂੰ ਤਕਰੀਬਨ ਕਈਆਂ ਨੇ ਇੱਕ ਤਾਰ ਪਾਈ ਹੁੰਦੀ, ਵੱਡੇ ਤੂੰਬੇ ਹੁੰਦੇ ਸੀਗੇ, ਤੇ ਕਿਸੇ ਨੇ ਦੋ ਤਾਰਾਂ ਪਾਈਆਂ ਹੁੰਦੀਆਂ ਸੀਗੀਆਂ। ਆਪਾਂ ਗੱਲ ਕਰ ਲਈਏ ਮਹਿਰੂਨਿਸਾ ਦੀ। ਬਈ ਮਹਿਰੂਨਿਸਾ ਦਾ ਜਿਹੜਾ ਜਨਮ ਆ ਇਕੱਤੀ ਮਈ ਪੰਦਰਾਂ ਸੌ ਸਤੱਤਰ ਈਸਵੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਤੇ ਈਰਾਨ ਦੇ ਵਿੱਚ ਰਹਿੰਦੇ ਸੀਗੇ। ਉੱਥੇ ਕਿਸੇ ਕਾਰਨ ਉਹਨਾਂ ਦਾ ਵੀ ਜਾਣੀ ਕਿ ਸਮਾਂ ਐਦਾਂ ਦਾ ਨਹੀਂ ਸੋਹਣਾ ਰਿਹਾ। ਉਹਨਾਂ ਦੇ ਬਾਪੂ ਦਾ ਨਾਂ ਸੀਗਾ ਮਿਰਜ਼ਾ ਗਿਆਸ ਬੇਗ ਤੇ ਉਹਨਾਂ ਦੀ ਮਾਤਾ ਦਾ ਨਾਂ ਸੀਗਾ ਅਸਮਤ ਬੇਗ।
ਤੇ ਆਜੋ ਅੱਗੇ ਆਪਾਂ ਚੱਲ। ਮਹਿਰੂਨਿਸਾ ਦੇ ਜਿਹੜੇ ਮਾਤਾ ਜੀ ਸੀਗੇ ਨਾ, ਅਸਮਤ ਬੇਗ, ਬਈ ਉਹਨਾਂ ਦੇ ਕੋਲ ਇੱਕ ਬਹੁਤ ਸੋਹਣਾ ਫਾਰਮੂਲਾ ਸੀਗਾ ਬਈ ਉਹ ਨਾ ਗੁਲਾਬ ਦੇ ਫੁੱਲਾਂ ਦਾ ਇਤਰ ਕੱਢਦੇ ਹੁੰਦੇ ਸੀਗੇ। ਮਿਰਜ਼ਾ ਗਿਆਸ ਬੇਗ ਦਾ ਨਾ ਸਮਾਂ ਥੋੜਾ ਜਿਹਾ ਨਾ ਵਧੀਆ ਹੋਣ ਕਰਕੇ ਉਹਨਾਂ ਨੂੰ ਈਰਾਨ ਤੋਂ ਭਾਰਤ ਆਉਣਾ ਪਿਆ ਤੇ ਭਾਰਤ ਵਿੱਚ ਆਣ ਕੇ ਤੇ ਕਾਫੀ ਪਰੇਸ਼ਾਨ ਵੀ ਰਹੇ ਵੀ ਜਾਣੀ ਕਿ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਦੇ ਨਾਲ ਵੀ ਇਹ ਚੀਜ਼ਾਂ ਦਾ ਥੋੜਾ ਜਿਹਾ ਵੀ ਕੰਮ ਧੰਦਾ ਸੈੱਟ ਕਰਨ ਨੂੰ ਫਰਕ ਪੈਂਦਾ ਵਾ। ਉਹਨਾਂ ਦਾ ਜਿਹੜਾ ਵਿਆਹ ਆ ਬਈ ਪੰਦਰਾਂ ਸੌ ਚੁਰਾਨਵੇਂ ਈਸਵੀ ਦੇ ਵਿੱਚ ਸ਼ੇਰ ਅਲੀ ਕੁਲੀ ਖਾਨ ਦੇ ਨਾਲ ਉਹਨਾਂ ਦਾ ਵਿਆਹ ਹੋ ਜਾਂਦਾ ਵਾ ਪੰਦਰਾਂ ਸੌ ਚੁਰਾਨਵੇਂ ਈਸਵੀ ਦੇ ਵਿੱਚ। ਸੋਲਾਂ ਸੌ ਪੰਜ ਈਸਵੀ ਦੇ ਵਿੱਚ ਬਾਦਸ਼ਾਹ ਜਹਾਂਗੀਰ ਬਾਦਸ਼ਾਹ ਬਣਦੇ ਨੇ ਤੇ ਤਕਰੀਬਨ ਸੋਲਾਂ ਸੌ ਸੱਤ ਈਸਵੀ ਦੇ ਵਿੱਚ ਸ਼ੇਰ ਅਲੀ ਕੁਲੀ ਖਾਨ ਦੀ ਮੌਤ ਹੋ ਜਾਂਦੀ ਆ। ਸ਼ੇਰ ਅਲੀ ਕੁਲੀ ਖਾਨ ਦੀ ਮੌਤ ਹੋ ਜਾਂਦੀ ਆ। ਮਤਲਬ ਗੱਲ ਕਰੀਏ ਬਾਦਸ਼ਾਹ ਜਹਾਂਗੀਰ ਦੇ ਬਾਰੇ ਤੇ ਬਾਦਸ਼ਾਹ ਜਹਾਂਗੀਰ ਜਿਹੜੇ ਸੀਗੇ, ਇਹ ਸਾਰਿਆਂ ਨੂੰ ਪਤਾ ਹੀ ਆ ਵੀ ਅਕਬਰ, ਬਾਦਸ਼ਾਹ ਅਕਬਰ ਦੇ ਬੇਟੇ ਸੀਗੇ। ਉਹਨਾਂ ਦਾ ਨਾਂ ਸੀ ਸਲੀਮ ਤੇ ਸਲੀਮ ਹੀ ਗਾਂਹ ਜਾ ਕੇ ਜਹਾਂਗੀਰ ਦੇ ਨਾਲ ਨਾਂ ਨਾਲ ਵੀ ਯਾਨੀ ਕਿ ਚਰਚਾ ਦੇ ਵਿੱਚ ਆਏ। ਉਹਨਾਂ ਦਾ ਪ੍ਰਫੁੱਲਤ ਨਾਂ ਜਿਹੜਾ ਸੀ ਜਹਾਂਗੀਰ ਸੀਗਾ। ਤੇ ਬਾਦਸ਼ਾਹ ਜਹਾਂਗੀਰ ਨੇ ਤਕਰੀਬਨ ਤਕਰੀਬਨ ਬਾਈ ਸਾਲ ਜਿਹੜਾ ਸੀਗਾ ਉਹ ਹਿੰਦੁਸਤਾਨ ਦੇ ਉੱਪਰ ਰਾਜ ਕੀਤਾ ਸੀਗਾ, ਬਾਈ ਸਾਲ। ਤੇ ਵੀ ਸੋਲਾਂ ਸੌ ਪੰਜ ਤੋਂ ਲਾ ਕੇ ਸੋਲਾਂ ਸੌ ਸਤਾਈ ਈਸਵੀ ਤੱਕ ਬਾਦਸ਼ਾਹ ਜਹਾਂਗੀਰ ਨੇ ਭਾਰਤ ਦੇ ਉੱਪਰ ਰਾਜ ਕੀਤਾ। ਅੱਛਾ, ਆਪਾਂ ਮਤਲਬ ਜਿਹੜੀ ਨਾ ਮਹਿਰੂਨਿਸਾ ਦੀ ਗੱਲ ਜਿਹੜੀ ਆ ਉਹ ਥੋੜੀ ਜਿਹੀ ਬਾਅਦ ਚ ਕਰਦੇ ਹਾਂ, ਜਦ ਤੱਕ ਰੰਗ ਮਹਿਲ ਆਪਣੇ ਕੋਲ ਆ ਗਿਆ। ਰਾਜਿਆਂ ਦੇ ਬਾਦਸ਼ਾਹਾਂ ਦੇ ਜਿਹੜੇ ਖੇਡ ਖੜਈਏ ਹੁੰਦੇ ਸੀ ਨਾ, ਤੇ ਉਹ ਤਕਰੀਬਨ ਤਕਰੀਬਨ ਇੱਕ ਐਸਾ ਹੁੰਦਾ ਸੀ ਵੀ ਇੱਕ ਯੋਧੇ ਨੂੰ ਦੂਸਰੇ ਯੋਧੇ ਨਾਲ ਵੀ ਜਾਣੀ ਕਿ ਬਲ ਪ੍ਰੀਖਣ ਕਰਨਾ ਉਹਦਾ। ਤੇ ਇੱਥੇ ਜ਼ਰੂਰ ਖੇਡਾਂ ਹੁੰਦੀਆਂ ਹੋਣਗੀਆਂ ਇਸ ਜਗ੍ਹਾ ਤੇ, ਤੇ ਇੱਥੇ ਰਾਜੇ ਰਾਣੀਆਂ ਬਹਿ ਕੇ ਜ਼ਰੂਰ ਦੇਖਦੇ ਹੋਣਗੇ। ਤੇ ਆ ਇੱਧਰ ਇੱਧਰ ਦਿਖਾਇਓ, ਉੱਪਰ ਦਿਖਾਇਓ ਥੋੜਾ ਜਿਹਾ ਆਹ ਵਾਲਾ ਹਿੱਸਾ ਜਿਹੜਾ, ਆਹ ਵਾਲਾ, ਇਹ ਵਾਲਾ ਹਿੱਸਾ ਨਾ ਮੋਹਰਿਓਂ ਜਿਹੜਾ ਇਹਦਾ ਬਰਾਂਡਾ ਆ ਉਹ ਖੰਡਿਤ ਹੋਇਆ ਆ, ਟੁੱਟਾ ਪਿਆ ਇਧਰੋਂ ਵੀ ਤੇ ਉਧਰੋਂ ਵੀ, ਹਨਾ। ਅੱਗੇ ਆ ਜਾਓ ਥੋੜਾ ਜਿਹਾ। ਇਹ ਰੰਗ ਮਹਿਲ ਆ, ਚਾਰ ਸੌ ਸਾਲ ਪੁਰਾਣਾ ਇਤਿਹਾਸ ਰੰਗ ਮਹਿਲ ਆਪਣੇ ਕੋਲ ਆ। ਇਹਦੇ ਵਿੱਚ ਜਿੱਦਾਂ ਆਪਾਂ ਉਧਰ ਪਿੱਛੇ ਵੇਖ ਚੁੱਕੇ ਆ ਵੀ ਇਹਦੇ ਵਿੱਚ ਆਰਚਾਂ ਬਣਾਈਆਂ ਵਾ, ਆਲੇ ਬਣਾਏ ਹੋਏ ਹੁੰਦੇ, ਆਲੇ ਕਹਿੰਦੇ ਹੁੰਦੇ ਸੀ ਇਹਨੂੰ। ਆਲਿਆਂ ਦੇ ਵਿੱਚ ਦੀਵੇ ਰੱਖ ਕੇ ਰੋਸ਼ਨੀ ਕਰਨ ਨੂੰ ਇੱਕ ਬਹੁਤ ਸੋਹਣਾ ਜਾਣੀ ਕਿ ਜਗ੍ਹਾ ਬਣਾਈ ਹੁੰਦੀ ਸੀਗੀ। ਤੇ ਆਹ ਦੇਖੋ ਇੱਧਰ, ਹਨਾ। ਤੇ ਅਗਲੇ ਬੰਨੇ ਆਪਾਂ ਕਰਦੇ ਹਾਂ ਧਾੜਵੀਆਂ ਦੀ ਗੱਲ। ਆ ਜਾਓ, ਆਹ ਦੇਖੋ।
ਐਡੇ ਵੱਡੇ ਕਿਲੇ ਨੂੰ ਢਾਹ ਲਾਉਣੀ ਜਿਹੜੀ ਗੱਲ ਆ ਵੀ ਇਹ ਵੀ ਇੱਕ ਬਹੁਤ ਵੱਡਾ ਯਾਨੀ ਕਿ ਜੰਗ ਦੇ ਵਿੱਚ ਇਹਨੂੰ ਵਰਤਣ ਵਾਲਾ ਸਮਾਨ ਚਾਹੀਦਾ ਵਾ, ਤਾਂ ਕਰਕੇ ਏਡੇ ਏਡੇ ਕਿਲੇ ਜਿਹੜੇ ਆ ਇਹ ਟੁੱਟਦੇ ਆ। ਵੀ ਆਹ ਜਿੰਨਾ ਵੀ ਟੁੱਟ ਭੱਜ ਹੋਈ ਆ। ਅੱਛਾ, ਮਤਲਬ ਇਹ ਜਿਹੜੀ ਟੁੱਟ ਭੱਜ ਆ ਨਾ, ਮੰਨ ਲਓ ਇਹ ਤੋਪਾਂ ਦੇ ਗੋਲਿਆਂ ਦੇ ਨਾਲ ਕੀਤੀ ਗਈ ਆ। ਤੇ ਇਹਦੇ ਵਿੱਚ ਨਾ ਤਕਰੀਬਨ ਸੋਲਾਂ ਸੌ ਅਠਾਈ ਦੇ ਵਿੱਚ ਅਫਗਾਨੀ ਰਾਜਾ ਜਿਹੜਾ ਸੀਗਾ ਨਾ ਨਾਦਰ ਸ਼ਾਹ, ਤੇ ਉਹਨੇ ਇੱਥੇ ਹਮਲੇ ਕੀਤੇ ਪੂਰੀ ਤਰ੍ਹਾਂ ਹੈ ਸੋਲਾਂ ਸੌ ਅਠਾਈ ਦੇ ਵਿੱਚ। ਤੇ ਪੰਦਰਾਂ ਸੌ ਅਠਾਈ ਦੇ ਵਿੱਚ ਸ਼ੇਰ ਸ਼ਾਹ ਸੂਰੀ ਜਿਹੜਾ ਸੀਗਾ, ਸੂਰੀ ਵੰਸ਼ ਦੇ ਜਿਨ੍ਹਾਂ ਨੇ ਉਹਨਾਂ ਨੇ ਵੀ ਰਾਜ ਕੀਤਾ ਤੇ ਜਿਨ੍ਹਾਂ ਦੇ ਨਾਂ ਦੇ ਉੱਪਰ ਮਾਰਗ ਬਣਿਆ ਹੋਇਆ ਨਾ ਸ਼ੇਰ ਸ਼ਾਹ ਸੂਰੀ, ਉਹਨਾਂ ਨੇ ਵੀ ਪੰਦਰਾਂ ਸੌ ਅਠਾਈ ਦੇ ਵਿੱਚ ਇੱਥੇ ਭਾਰਤ ਦੇ ਉੱਪਰ ਹਮਲੇ ਕੀਤੇ। ਤੇ ਸਤਾਰਾਂ ਸੌ ਛਪੰਜਾ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ, ਸਤਾਰਾਂ ਸੌ ਛਪੰਜਾ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਵੀ ਭਾਰਤ ਦੇ ਉੱਪਰ ਕਾਫੀ ਹਮਲੇ ਕੀਤੇ। ਤੇ ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਆ ਨਾ, ਇਹ ਤਕਰੀਬਨ ਲਾਹੌਰ ਤੋਂ ਦਿੱਲੀ ਤੱਕ ਦਾ ਰਸਤਾ ਇਹੋ, ਇਹ ਸਾਰਾ ਹੀ ਸ਼ੇਰ ਸ਼ਾਹ ਸੂਰੀ ਮਾਰਗ ਦੇ ਨਾਂ ਨਾਲ ਜਾਣਿਆ ਜਾਂਦਾ ਸੀਗਾ। ਤੇ ਹਰੇਕ ਜਿਹੜੀ ਸਰਾਂ ਵਾ ਨਾ, ਉਹਦੇ ਦੋ ਦਰਵਾਜ਼ੇ ਹੁੰਦੇ ਸੀ, ਇੱਕ ਦਿੱਲੀ ਗੇਟ, ਇੱਕ ਲਾਹੌਰੀ ਗੇਟ। ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਨਾ ਇੱਧਰ ਨੂੰ ਲੈ ਆਓ ਵੀ ਆਹ ਜਿਹੜਾ ਆ ਦਿੱਲੀ ਗੇਟ ਤੇ ਜਿਹੜਾ ਉਧਰਲੇ ਬੰਨੇ ਆ ਉਹ ਵਾਲਾ, ਉਹ ਆ ਲਾਹੌਰੀ ਗੇਟ। ਵੀ ਇੱਥੋਂ ਦੀ ਲਾਹੌਰ ਨੂੰ ਜਾਣਾ ਤੇ ਇੱਧਰ ਦੀ ਦਿੱਲੀ ਨੂੰ ਜਾਣਾ। ਤੁਹਾਨੂੰ ਆਪਾਂ ਨਾ ਅੱਗੇ ਦਿਖਾਉਣੇ ਆ ਵੀ ਆਹ ਚਾਰ ਚਾਰ ਫੁੱਟ ਦੀਆਂ ਜਿਹੜੀਆਂ ਕੰਧਾਂ ਵਾ ਨਾ, ਤੇ ਇਹਨਾਂ ਨੂੰ ਤਕਰੀਬਨ ਤਕਰੀਬਨ ਹਮਲਿਆਂ ਦੇ ਨਾਲ ਹੀ ਤੋੜਿਆ ਗਿਆ। ਵੀ ਇਹ ਸਾਰਾ ਨਾ ਆਹ ਏਰੀਆ ਸਾਰੇ ਖੰਡਿਤ ਹੋ ਗਿਆ। ਤੇ ਉਹ ਅਗਲੇ ਬੰਨੇ ਜਿਹੜਾ ਆ ਉਹ ਤਾਂ ਤਕਰੀਬਨ ਨੀਆਂ ਰਹਿ ਗਈਆਂ ਸਿਰਫ, ਵੀ ਉਹਦੇ ਵਿੱਚ ਸਿਰਫ ਨੀਆਂ ਦੀ ਨੀਆਂ ਰਹਿ ਗਈਆਂ ਵਾ, ਹਨਾ। ਤੇ ਹੁਣ ਆਪਾਂ ਥੋੜੀ ਜਿਹੀ ਗੱਲ ਕਰਦੇ ਆਂ ਮਹਿਰੂਨਿਸਾ ਦੀ। ਸੋਲਾਂ ਸੌ ਛੇ ਦੇ ਵਿੱਚ ਅਲੀ ਕੁਲੀ ਖਾਨ ਦੀ ਮੌਤ ਹੋ ਜਾਂਦੀ ਤੇ ਨਾਲ ਜਿਹੜੇ ਜਹਾਂਗੀਰ ਆ ਉਹ ਸੋਲਾਂ ਸੌ ਪੰਜ ਦੇ ਵਿੱਚ ਤੇ ਰਾਜ ਸਿੰਘਾਸਣ ਦੇ ਉੱਪਰ ਤਖਤ ਤੇ ਬਹਿ ਜਾਂਦੇ ਆ, ਬਾਦਸ਼ਾਹ ਬਣ ਜਾਂਦੇ ਆ। ਤੇ ਉਹਦੇ ਵਿੱਚ ਨਾ ਅਲੀ ਕੁਲੀ ਖਾਨ ਦੀ ਨਾ ਮੌਤ ਤੋਂ ਬਾਅਦ ਵਿੱਚ ਜਿਹੜਾ ਮਹਿਰੂਨਿਸਾ ਦਾ ਸੀਗਾ ਜੀਵਨ, ਉਹ ਬਹੁਤ ਜ਼ਿਆਦਾ ਜਾਣੀ ਕਿ ਇੱਕ ਐਸਾ ਹੋ ਜਾਂਦਾ ਵੀ ਉਹ ਵੀ ਉਹਨੂੰ ਪੈਸੇ ਧੇਲੇ ਦੀ ਜਾਣੀ ਕਿ ਪਰੇਸ਼ਾਨੀ ਹੋਣ ਦੇ ਨਾਲ ਨਾ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਜਿਹੜੇ ਬਾਦਸ਼ਾਹ ਜਹਾਂਗੀਰ ਸੀਗੇ, ਉਹਨਾਂ ਨੇ ਨਾ ਮਹਿਰੂਨਿਸਾ ਦੀ ਜਿਹੜੀ ਡਿਊਟੀ ਸੀਗੀ ਆਪਣੀ ਸੁਤੇਲੀ ਮਾਂ ਰੁਕਈਆ ਬੇਗਮ, ਰੁਕਈਆ ਬੇਗਮ ਦੀ ਦੇਖ ਰੇਖ ਦੇ ਵਿੱਚ ਵੀ ਜਾਣੀ ਕਿ ਉਹਨਾਂ ਦੀ ਸੇਵਾ ਦੇ ਵਿੱਚ ਉਹ ਲਾ ਦਿੰਦੇ ਆ, ਉਹਨਾਂ ਦੀ ਸੇਵਾ ਦੇ ਵਿੱਚ ਲਾ ਦਿੰਦੇ। ਤੇ ਸੋਲਾਂ ਸੌ ਗਿਆਰਾਂ ਦੇ ਵਿੱਚ ਤਕਰੀਬਨ ਮਹਿਰੂ ਨਿਸਾ ਦਾ ਔਰ ਬਾਦਸ਼ਾਹ ਜਹਾਂਗੀਰ ਦਾ ਆਮੋ ਸਾਹਮਣਾ ਹੁੰਦਾ ਵੀ ਆਪਸ ਵਿੱਚ ਪਹਿਲੀ ਵਾਰੀ ਸੋਲਾਂ ਸੌ ਗਿਆਰਾਂ ਦੇ ਵਿੱਚ ਮਿਲਦੇ ਆ। ਤੇ ਸੋਲਾਂ ਸੌ ਗਿਆਰਾਂ ਦੇ ਵਿੱਚ ਮਿਲਣ ਦੇ ਨਾਲ ਬਾਦਸ਼ਾਹ ਜਹਾਂਗੀਰ ਦੇ ਵੀਹ ਵਿਆਹ ਹੋਏ ਸੀਗੇ। ਵੀਹਾਂ ਸ਼ਾਦੀਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਾਣੀ ਕਿ ਜਿਹੜੀ ਪ੍ਰਿਯ ਰਾਣੀ ਸੀਗੀ, ਬੇਗਮ ਸੀ ਉਹਨਾਂ ਦੀ, ਉਹ ਸੀਗੀ ਮਹਿਰੂ ਨਿਸਾ। ਮਹਿਰੂ ਨਿਸਾ ਜਿਹੜੇ ਸੀਗੇ ਸੋਹਣੇ, ਜਾਣੀ ਕਿ ਉਹ ਆਪਣੇ ਕੱਦ ਕਾਠ ਦੇ ਵਿੱਚ ਹੁਸਨ ਵੱਲੋਂ ਬਹੁਤ ਸੋਹਣੇ ਸੀਗੇ ਉਹ। ਬਾਦਸ਼ਾਹ ਜਹਾਂਗੀਰ ਨੇ ਮਹਿਰੂ ਨਿਸਾ ਦੇ ਨਾਲ ਵਿਆਹ ਕੀਤਾ। ਮਹਿਰੂ ਨਿਸਾ ਦੇ ਜਿਹੜੇ ਰਿਸ਼ਤੇਦਾਰ ਸੀਗੇ, ਕਹਿਣ ਦਾ ਭਾਵ ਕਿ ਉਹਨਾਂ ਦੇ ਬਾਪੂ, ਭਰਾ ਜਾਂ ਸਕੇ ਸੰਬੰਧੀ, ਰਾਜ ਭਾਗ ਦੇ ਵਿੱਚ ਨਾ ਕਾਫੀ ਉੱਚੇ ਉੱਚੇ ਜਾਣੀ ਕਿ ਉਹਨਾਂ ਨੂੰ ਅਧਿਕਾਰ ਦੇਣੇ ਪਏ ਰਾਜ ਸਭਾ ਦੇ ਵਿੱਚ। ਤੇ ਇਦਾਂ ਨਾ ਕਰਦੇ ਕਰਦੇ ਵੀ ਹੌਲੀ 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 ਜਿਹੜੀ ਸਾਰੀ ਜਿਹੜੀ ਸੱਤਾ ਸੀ, ਵੀ ਸਾਰੀ ਸੱਤਾ ਜਿਹੜੀ ਸੀਗੀ ਉਹ ਮਹਿਰੂ ਨਿਸਾ ਦੇ ਹੱਥ ਆ ਗਈ ਸਾਰੀ, ਵੀ ਨੂਰ ਜਹਾਂ ਦੇ ਹੱਥ ਆ ਗਈ। ਬਈ ਆਪਾਂ ਹੁਣ ਇਹ ਗੱਲ ਕਰਦੇ ਹਾਂ ਬਈ ਮਹਿਰੂ ਨਿਸਾ ਦਾ ਨਾਂ ਜਿਹੜਾ ਸੀਗਾ ਉਹ ਨੂਰ ਜਹਾਂ ਬਾਦਸ਼ਾਹ ਜਹਾਂਗੀਰ ਨੇ ਜਹਾਂਗੀਰ ਨੇ ਰੱਖਿਆ ਸੀਗਾ। ਤੇ ਬਹੁਤ ਸੋਹਣੇ ਹੋਣ ਦੇ ਕਾਰਨ ਬਾਦਸ਼ਾਹ ਜਹਾਂਗੀਰ ਨੇ ਜਾਣੀ ਕਿ ਨੂਰ ਜਹਾਂ, ਵੀ ਸਾਰੇ ਜਹਾਂ ਦਾ ਨੂਰ ਜਿਹੜਾ ਹੈ ਉਹ ਇਹਨਾਂ ਦੇ ਵਿੱਚ ਆ, ਤੇ ਇਸ ਕਰਕੇ ਉਹਨਾਂ ਦਾ ਨਾਂ ਨੂਰ ਜਹਾਂ ਰੱਖ ਦਿੱਤਾ। ਤੇ ਨੂਰ ਜਹਾਂ ਦੇ ਲਈ ਇਹ ਸੁੰਦਰ ਮਹਿਲ ਬਣਾਇਆ ਉਹਨਾਂ ਨੇ, ਉਹਨਾਂ ਦੇ ਰਹਿਣ ਦੇ ਲਈ ਇਹ ਸੋਹਣਾ ਜਿਹਾ ਮਹਿਲ ਨੂਰ ਜਹਾਂ ਦੇ ਨਾਂ ਬਣਾਇਆ। ਤੇ ਫਿਰ ਹੌਲੀ ਹੌਲੀ ਵੀ ਜਾਣੀ ਕਿ ਉਹ ਨੂਰ ਜਹਾਂ ਤੇ ਇਸ ਮਹਿਲ ਦਾ ਨਾਂ ਵੀ ਇਸ ਸਰਾਂ ਦਾ ਨਾਂ ਜਿਹੜਾ ਸੀਗਾ ਹਨਾ, ਉਹ ਨੂਰ ਮਹਿਲ ਰੱਖਿਆ ਉਹਨਾਂ ਦੇ ਨਾਂ ਦੇ ਉੱਪਰ। ਤੇ ਹੌਲੀ ਹੌਲੀ ਇਸ ਸ਼ਹਿਰ ਦਾ ਨਾਂ ਵੀ ਫਿਰ ਨੂਰ ਮਹਿਲ ਹੀ ਪੈ ਗਿਆ। ਤੇ ਪਹਿਲਾਂ ਇਹਦਾ ਨਾਂ ਵੀ ਜਾਣੀ ਕਿ ਦੋ ਭਰਾ ਇੱਥੇ ਰਹਿੰਦੇ ਸੀਗੇ, ਇੱਕ ਕੋਟ ਕਹਿਲੂਰ ਖਾਨ, ਇੱਕ ਕੋਟ ਬਾਦਲ ਖਾਨ। ਕੋਟ ਬਾਦਲ ਖਾਨ ਇੱਥੋਂ ਥੋੜੀ ਦੂਰ ਆ ਤੇ ਕੋਟ ਕਹਿਲੂਰ ਖਾਨ ਇਹਦਾ ਨਾਂ ਸੀਗਾ। ਤੇ ਇਹਦਾ ਨਾਂ ਬਦਲ ਕੇ ਫਿਰ ਤੇ ਨੂਰ ਮਹਿਲ ਰੱਖ ਦਿੱਤਾ। ਤੇ ਉਸ ਸਮੇਂ ਨਾ ਬਾਦਸ਼ਾਹ ਜਹਾਂਗੀਰ ਜਿਹੜੇ ਸੀਗੇ ਉਹ ਕਿਹਾ ਕਰਦੇ ਸੀ ਵੀ ਮੈਨੂੰ ਹੁਣ ਸਿਰਫ ਇੱਕ ਸੇਰ ਦਾਰੂ ਤੇ ਅੱਧਾ ਸੇਰ ਜਿਹੜਾ ਆ ਉਹ ਮੀਟ ਤੇ ਉਹ ਮੈਨੂੰ ਚਾਹੀਦਾ ਵਾ, ਤੇ ਬਾਕੀ ਜਿਹੜਾ ਸਾਰਾ ਮੈਂ ਆਪਣਾ ਰਾਜ ਭਾਗ ਵੀ ਜਿਹੜਾ ਸਾਰਾ ਆਪਣਾ ਮੈਂ ਵੀ ਜਾਣੀ ਕਿ ਜਿਹੜਾ ਰਾਜ ਭਾਗ ਆ ਜਾਂ ਜੋ ਵੀ ਸਾਰਾ ਕੁਝ ਹੈਗਾ ਆ ਉਹ ਮੈਂ ਆਪਣੀ ਰਾਣੀ
ਬਈ ਆਪਣੀ ਬੇਗਮ ਨਾ ਨੂਰ ਜਹਾਂ ਨੂੰ ਦੇ ਦਿੱਤਾ ਸਾਰਾ ਕੁਛ। ਤੇ ਬਾਦਸ਼ਾਹ ਜਹਾਂਗੀਰ ਜਿਹੜੇ ਆ, ਉਹ ਅਠਾਈ ਅਕਤੂਬਰ ਸੋਲਾਂ ਸੌ ਸਤਾਈ ਨੂੰ ਉਹਨਾਂ ਦਾ ਦੇਹਾਂਤ ਹੋ ਜਾਂਦਾ ਵਾ। ਤੇ ਬਾਅਦ ਵਿੱਚ ਸੋਲਾਂ ਸੌ ਅਠਾਈ ਨੂੰ ਸ਼ਾਹਜਹਾਨ ਬਾਦਸ਼ਾਹ ਬਣਦੇ ਨੇ ਔਰ ਲਾਹੌਰ ਦੀ ਇੱਕ ਸ਼ਾਨਦਾਰ ਹਵੇਲੀ ਹਵੇਲੀ ਦੇ ਵਿੱਚ ਆਪਣੀ ਸੁਤੇਲੀ ਮਾਂ ਜਿਹੜੀ ਨੂਰ ਜਹਾਂ ਨੂੰ ਉੱਥੇ ਉਹ ਕੈਦ ਕਰ ਦਿੰਦੇ ਨੇ, ਵੀ ਹਵੇਲੀ ਦੇ ਵਿੱਚ ਰੱਖ ਦਿੰਦੇ ਨੇ ਤੇ ਸਾਲ ਦਾ ਨਾ ਦੋ ਲੱਖ ਪੈਨਸ਼ਨ ਲਾ ਦਿੰਦੇ ਉਹਦੀ। ਤੇ ਫਿਰ ਕੀ ਹੁੰਦਾ ਆ ਵੀ ਸਤਾਰਾਂ ਸਤੰਬਰ ਸੋਲਾਂ ਸੌ ਪੰਤਾਲੀ ਨੂੰ ਨੂਰ ਜਹਾਂ ਅਠਾਹਠ ਸਾਲ ਦੇ ਹੋ ਕੇ ਤੇ ਉਹਨਾਂ ਦੀ ਵੀ ਮੌਤ ਹੋ ਜਾਂਦੀ ਹੈ। ਲਾਹੌਰ ਦੇ ਵਿੱਚ ਹੀ ਨਾ ਉਹਨਾਂ ਨੂੰ ਫਿਰ ਦਫਨਾਇਆ ਜਾਂਦਾ ਆ। ਤੇ ਮਤਲਬ ਇਹ ਸਾਰਾ ਜਿਹੜਾ ਨੂਰ ਜਹਾਂ ਦਾ ਆਪਾਂ ਇਹਦੇ ਬਾਰੇ ਵਿਚਾਰ ਨਿਵੇਸ਼ ਕੀਤਾ ਵਾ। ਤੇ ਇਹ ਜਿਹੜਾ ਨੂਰ ਮਹਿਲ ਆ, ਇਹ ਜਲੰਧਰ ਤੋਂ ਤਕਰੀਬਨ ਚਾਲੀ ਕਿਲੋਮੀਟਰ ਤੇ ਤਲਵਣ ਤੋਂ ਅੱਠ ਕਿਲੋਮੀਟਰ ਤੇ ਫਿਲੌਰ ਤੋਂ ਇਹੋ ਵੀਹ ਕਿਲੋਮੀਟਰ ਆ। ਵੀ ਜੇ ਕਿਸੇ ਨੇ ਵੀ ਇੱਥੇ ਆਉਣਾ ਹੋਵੇ ਤਾਂ। ਹੁਣ ਤਾਂ ਗਰਮੀ ਚੱਲਦੀ ਆ, ਪਰ ਜਦੋਂ ਮੌਸਮ ਸਹੀ ਹੋ ਗਿਆ ਨਾ ਤੇ ਉਦੋਂ ਸਾਰੇ ਜਣੇ ਆਪਣੀ ਇਹੋ ਚਾਰ ਸੌ ਸਾਲ ਪੁਰਾਣੇ ਇਤਿਹਾਸ ਨੂੰ ਨਾ ਜ਼ਰੂਰ ਵੇਖਣ ਆਇਓ। ਤੇ ਇੱਕ ਮੈਂ ਹੋਰ ਬੇਨਤੀ ਕਰਾਂ ਵੀ ਜਿਹੜੇ ਨਾ ਜਲੰਧਰ ਦੇ ਲਾਗੇ ਛਾਗੇ ਕਿਲੇ ਆ, ਵੀ ਉਹਨਾਂ ਦਾ ਥੋੜਾ ਬਾਲਾ ਸੰਭਾਲ ਕੀਤੀ ਹੋਈ ਆ, ਤੇ ਜਿਹੜੇ ਇੱਧਰ ਉੱਧਰ ਆ ਉਹਨਾਂ ਦਾ ਥੋੜਾ ਜ਼ਿਆਦਾ ਵੀ ਜਾਣੀ ਕਿ ਸੰਭਾਲ ਦੁੱਖੋਂ ਉਹ ਖੰਡਿਤ ਹੋਏ ਫਿਰਦੇ ਆ। ਤੇ ਆਪਾਂ ਉਹ ਛੱਤ ਦੀ ਗੱਲ ਕਰੀਏ ਜਿਹੜੀ ਆਪਾਂ ਕਰਦੇ ਸੀਗੇ ਵੀ ਇੱਟਾਂ ਦੇ ਨਾਲ ਇੱਟਾਂ ਫਸਾ ਕੇ ਨਾ ਬਣਾਈ ਹੁੰਦੀ ਆ, ਵੀ ਜਦੋਂ ਇਹ ਤੇ ਪ੍ਰੈਸ਼ਰ ਪੈਂਦਾ ਵਾ ਤੇ ਇਹੋ ਇੱਟਾਂ ਨਾ ਹੋਰ ਜ਼ਿਆਦਾ ਜਾਣੀ ਕਿ ਆਪਸ ਆਪਸ ਵਿੱਚ ਦੇ ਆਪਸ ਵਿੱਚ ਨਾ ਇਹੋ ਪਕੜ ਜ਼ਿਆਦਾ ਇਹਨਾਂ ਦੀ ਹੋ ਜਾਂਦੀ ਆ। ਤੇ ਆਹ ਵੇਖੋ ਕਿੱਡੀ ਮੋਟੀ ਛੱਤ ਉੱਪਰ ਪਾਈ ਹੋਈ ਆ, ਤੇ ਜਾਣੀ ਕਿ ਇਹੋ ਤੋਪਾਂ ਦੇ ਗੋਲੇ ਦੇ ਨਾਲ ਹੀ ਢੱਟ ਸਕਦੀ ਆ ਇਹ ਕਿਲੇਬੰਦੀ ਜਿਹੜੀ ਆ ਨਾ, ਵੀ ਇਹਨੂੰ ਢਾਉਣ ਲਈ, ਇਹਨੂੰ ਢਾਹ ਲਾਉਣ ਲਈ ਵੀ ਇੱਕ ਸਪੈਸ਼ਲ ਯਾਨੀ ਕਿ ਜੰਗੀ ਹਥਿਆਰ ਉਹਨਾਂ ਦੀ ਲੋੜ ਪੈਂਦੀ ਆ। ਤੇ ਆਹ ਖੰਡਿਤ ਜਿੰਨਾ ਹੋਇਆ ਵਾ, ਇਹ ਧਾੜਵੀਆਂ ਨੇ ਹਮਲੇ ਕਰ ਕਰਕੇ ਇਹਨੂੰ ਯਾਨੀ ਕਿ ਨੁਕਸਾਨ ਪਹੁੰਚਾਇਆ ਸਾਰਾ ਹੀ। ਤੇ ਬਾਕੀ ਆ ਇੰਨੀ ਸੋਹਣੀ ਬਿਲਡਿੰਗ ਵੀ ਇਹਨੂੰ ਜ਼ਰੂਰ ਵੇਖਣ ਆਇਓ ਇੱਕ ਵਾਰੀ, ਵੀ ਬਹੁਤ ਸੋਹਣੇ ਤਰੀਕੇ ਦੇ ਨਾਲ ਸਾਂਭ ਸੰਭਾਲ ਇਹਦੀ ਕੀਤੀ ਹੋਈ ਆ, ਵੀ ਜੋ ਵੀ ਹੈਗਾ ਇੰਨਾ ਕੁ ਸਾਂਭਿਆ ਵਾ, ਬਹੁਤ ਸੋਹਣੇ ਤਰੀਕੇ ਦੇ ਨਾਲ ਸਾਂਭਿਆ ਵਾ।
ਇਹ ਦਿੱਲੀ ਗੇਟ ਤੇ ਉਹ ਪਿਛਲੇ ਬੰਨੇ ਲਾਹੌਰੀ ਗੇਟ।
ਇਹ ਮੱਲੋ ਕਮਰੇ ਆ ਤੇ ਕਮਰਿਆਂ ਦੇ ਨਾਲ ਹਮਾਮ ਤੇ ਹਮਾਮ ਦੇ ਨਾਲ ਪਰਲੇ ਬੰਨੇ ਖੂਹ ਆ। ਇਹ ਹਮਾਮ ਆ ਵੀ ਹੁਣ ਨਾ ਇਹਨੂੰ ਹਮਾਮ ਤੋਂ ਬਦਲ ਕੇ ਇਹਦੇ ਵਿੱਚ ਜਿਹੜੇ ਕਮਰੇ ਆ ਉਹਨੂੰ ਨਾ ਸਰਕਾਰੀ ਤੌਰ ਤੇ ਵਰਤਿਆ ਜਾਂਦਾ ਵਾ। ਇਹਨਾਂ ਦੇ ਦਰਵਾਜ਼ੇ ਬਦਲ ਕੇ ਤੇ ਥੋੜਾ ਬਾਲਾ ਇਹਦਾ ਹੋਰ ਵੀ ਆ ਸੀਮੈਂਟ ਵਗੈਰਾ ਕਰਕੇ ਤੇ ਇਹਨੂੰ ਨਾ ਇਹਨੂੰ ਸਰਕਾਰੀ ਤੌਰ ਤੇ ਕਮਰੇ ਲਿਖਣ ਪੜ੍ਹਨ ਦੇ ਲਈ ਵਰਤਣ ਡਏ ਆ।
ਅੱਛਾ ਬੱਲੋ, ਆਹ ਹੋ ਗਿਆ ਹਮਾਮ ਤੇ ਆਹ ਹੋ ਗਿਆ ਖੂਹ। ਆਹ ਖੂਹ ਦਾ ਨਾ ਇੱਕ ਬਹੁਤ ਸੋਹਣਾ ਜਾਣੀ ਕਿ ਆਹ ਦੇਖੋ ਇੰਟੀਰੀਅਲ ਦੇ ਵਿੱਚ, ਡਿਜ਼ਾਈਨ ਦੇ ਵਿੱਚ ਕਿੰਨਾ ਸੋਹਣਾ ਜਾਣੀ ਕਿ ਬਈ ਇਹਨੂੰ। ਤੇ ਇਹ ਸਾਹਮਣੇ ਰੱਬ ਰੱਬ ਕਰਨ ਲਈ ਮਸੀਤ ਤੇ ਆਹ ਹੈਗਾ ਵਾ ਖੂਹ। ਖੂਹ ਕਾਫੀ ਡੂੰਘਾ ਵਾ, ਉੱਪਰੋਂ ਬੰਦ ਕੀਤਾ। ਇੱਥੇ ਬਹਿ ਕੇ ਨਾ ਜ਼ਰੂਰ ਇੱਥੇ ਬਹਿ ਕੇ ਜ਼ਰੂਰ ਵਜੂ ਕਰਦੇ ਹੋਣਗੇ ਵੀ ਜਿੱਦਾਂ ਬਈ ਮਸਜਿਦ ਦੇ ਵਿੱਚ ਜਾਣਾ ਤਾਂ ਇੱਥੇ ਹੱਥ ਪੈਰ ਬਹਿ ਕੇ ਇੱਥੇ ਧੋਂਦੇ ਹੋਣਗੇ। ਆਪਾਂ ਹੁਣ ਖੂਹ ਦੀ ਗੱਲ ਕਰਦੇ ਆਂ ਬਈ ਮਤਲਬ ਜਦੋਂ ਨਾ ਇਹ ਖੂਹ ਆਪਣੇ ਵੀ ਜਾਣੀ ਕਿ ਐਨ ਸ਼ਬਾਬ ਤੇ ਸੀ, ਚੱਲਦਾ ਸੀ ਜਦੋਂ ਖੂਹ, ਤੇ ਤਕਰੀਬਨ ਉਦੋਂ ਨਾ ਇਹੋ ਵੀ ਇਹਦੇ ਉੱਪਰ ਇੱਕ ਕਿਤਾਬ ਲਿਖੀ ਗਈ ਇਹਦੇ ਉੱਤੇ ਵੀ ਅਸਮਾਨੀ ਖੂਹ, ਆਕਾਸ਼ੀ ਨਹੀਂ ਅਸਮਾਨੀ ਖੂਹ, ਇਹਦੇ ਉੱਪਰ ਇੱਕ ਕਿਤਾਬ ਲਿਖੀ ਗਈ। ਤੇ ਇਹਦੇ ਨਾ ਟਿੰਡਾਂ ਜਿਹੜੀਆਂ ਸੀਗੀਆਂ ਉਹ ਟਿੰਡਾਂ ਬਹੁਤ ਉੱਚੀਆਂ ਕਰਕੇ ਇਦਾਂ ਲਾਈਆਂ ਹੋਈਆਂ, ਉੱਚੀਆਂ ਕਰਕੇ ਟਿੰਡਾਂ, ਉੱਚੀਆਂ ਟਿੰਡਾਂ ਲਾਈਆਂ ਹੁੰਦੀਆਂ ਸੀਗੀਆਂ। ਟਿੰਡਾਂ ਲਾ ਕੇ ਉਹਦੇ ਵਿੱਚ ਦੀ ਪੈਪ ਲਾਏ ਹੁੰਦੇ ਸੀਗੇ। ਪੈਪ ਲਾ ਕੇ ਤੇ ਇਸ ਕਿਲੇ ਦੇ ਵਿੱਚ ਤੇ ਹੋਰ ਵੀ ਲਾਗੇ ਛਾਗੇ ਜਾਣੀ ਕਿ ਚਾਰ ਕਿਲੋਮੀਟਰ ਤੱਕ ਖੂਹ ਦਾ ਪਾਣੀ ਜਾਂਦਾ ਹੁੰਦਾ ਸੀਗਾ। ਵੀ ਇੰਨਾ ਉੱਚਾ ਜਾਣੀ ਕਿ ਇਹਦੀਆਂ ਟਿੰਡਾਂ ਦਾ ਬਹੁਤ ਸੋਹਣਾ ਤਰੀਕੇ ਦੇ ਨਾਲ ਇਹਨੂੰ ਵੀ ਜਾਣੀ ਕਿ ਤਿਆਰ ਕੀਤਾ ਸੀਗਾ। ਤੇ ਇੱਧਰ ਨੂੰ ਮਾਰਿਓ ਮਾੜਾ ਜਿਹਾ ਆਹ ਵਾਲਾ।
ਮਤਲਬ ਉਹ ਜਿਹੜੀਆਂ ਚਿਮਨੀਆਂ ਹੈ ਨਾ, ਇਹ ਬਾਥ ਸਟੀਮਰ ਦਾ ਵੀ ਜਾਣੀ ਕਿ ਇੱਥੇ ਕੰਮ ਹੁੰਦਾ ਹੋਊਗਾ। ਵੀ ਇਹ ਚਿਮਨੀਆਂ ਨੂੰ ਵੇਖ ਕੇ ਇਦਾਂ ਲੱਗਦਾ ਵੀ ਜਿੱਦਾਂ ਵੀ ਸਟੀਮ ਦੇ ਵਿੱਚ ਇਹਨੂੰ ਵਰਤਿਆ ਜਾਂਦਾ ਵਾ। ਤੇ ਆਹ ਸਾਹਮਣੇ ਬੋਰਡ ਲੱਗਾ ਆ ਵੀ ਇੱਥੇ ਉੱਪਰ ਜਾਣਾ ਮਨਾ ਹੈ ਤੇ ਆਪਾਂ ਉੱਪਰ ਜਾਣਾ ਵੀ ਨਹੀਂ।
ਤੇ ਇੱਧਰ ਮਸੀਤ ਆ ਗਈ। ਆਹ ਵੇਖਿਓ ਕਿੰਨਾ ਸੋਹਣਾ ਆਰਕੀਟੈਕਟ ਦਾ ਜਿਹੜਾ ਹੈਗਾ ਆ ਬਈ ਮਿਸਾਲ ਪੈਦਾ ਕੀਤੀ ਹੋਈ ਆ, ਸਬੂਤ ਦਿੱਤਾ ਹੋਇਆ ਵਾ, ਹਨਾ। ਤੇ ਇੱਕ ਆਹ ਦੇਖਿਓ ਬਈ ਤਕਰੀਬਨ ਦੋ ਇੰਚ ਮੋਟਾ ਨੇ ਪੱਥਰ ਦਾ, ਤੇ ਇਹ ਇੱਟਾਂ ਵੀ ਇੱਟਾਂ ਦੀ ਜਿਹੜੀ ਆ ਇੱਟ, ਇੰਨੀ ਇੱਟ ਤੇ ਇੰਨਾ ਹੀ ਉੱਪਰ ਮਸਾਲਾ, ਵੀ ਇੰਨੀ ਇੱਟ ਤੇ ਇੰਨੇ ਮਸਾਲਾ। ਵੀ ਇਹ ਆਪਾਂ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਵੀ ਇਹੋ ਤਕਰੀਬਨ ਇੱਟਾਂ ਦੀ ਕੇਰੀ, ਚੂਨਾ ਤੇ ਨਾਲ ਉਹਦੇ ਹੋ ਗਿਆ ਗੁੜ ਜਾਂ ਹੋ ਗਿਆ ਸੀਰਾ, ਤੇ ਇਹਦੇ ਵਿੱਚ ਮੇਥੀ ਪਾਉਂਦੇ ਹੁੰਦੇ ਸੀਗੇ ਖਾਣ ਵਾਲੀ। ਮੇਥੀ ਦੇ ਨਾਲ ਜਿਹੜੀ ਦਾਲ ਹੁੰਦੀ ਸੀ ਮਾਂਹ ਦੀ, ਉਹ ਵੀ ਪਾਉਂਦੇ ਕਈ, ਵੀ ਤਾਂ ਕਰਕੇ ਇੰਨਾ ਮਜ਼ਬੂਤ ਹੁੰਦਾ। ਵੀ ਬਹੁਤ ਸੋਹਣੇ ਤਰੀਕੇ ਦੇ ਨਾਲ ਇਹੋ ਬਣਾਇਆ ਹੋਇਆ ਵਾ। ਅੰਦਰ ਵੀ ਤੁਹਾਨੂੰ ਦਿਖਾਉਂਦੇ ਆ ਵੀ ਅੰਦਰੋਂ ਮਸਜਿਦ ਜਿਹੜੀ ਆ ਨਾ ਕਿੱਦਾਂ ਦੀ ਲੱਗ। ਬਹੁਤ ਸੋਹਣੇ ਤਰੀਕੇ ਦੇ ਨਾਲ ਕੰਧਾਂ ਬਣਾਈਆਂ ਵਾ, ਬਹੁਤ ਸੋਹਣੇ ਤਰੀਕੇ ਦੇ ਨਾਲ ਇਹੋ ਉੱਪਰੋਂ ਥੱਲੇ ਝਰੋਖੇ ਛੱਡ ਛੱਡ ਕੇ ਵੀ ਬਹੁਤ ਸੋਹਣਾ ਬਣਾਇਆ ਪਿਆ ਵਾ ਸਾਰੇ। ਤੇ ਸੋ ਮੰਨ ਲਓ ਆਪਾਂ ਸਾਰਾ ਹੀ ਕਿਲ੍ਹਾ ਘੁੰਮ ਫਿਰ ਕੇ ਵੇਖ ਲਿਆ ਵਾ, ਤੇ ਹੁਣ ਆਪਾਂ ਉਥੋਂ ਉਥੋਂ ਮਾਰਿਓ ਮਾੜਾ ਜਿਹਾ ਇੱਧਰ ਨੂੰ ਬਈ ਆਹ ਦੀਵਾਰ ਜਿਹੜੀ ਆ ਨਾ, ਇਹ ਮੈਨੂੰ ਲੱਗਦਾ ਵੀ ਹੌਲੀ ਹੌਲੀ ਖਤਮ ਹੋ ਗਈ ਆ। ਸਰਾਵਾਂ ਜਿਹੜੀਆਂ ਸੀਗੀਆਂ ਨਾ, ਇਹਦੇ ਵਿੱਚ ਇਦਾਂ ਸੀਗਾ ਵੀ ਜਦੋਂ ਲਾਹੌਰ ਤੋਂ ਦਿੱਲੀ ਜਾਂਦੇ ਹੁੰਦੇ ਸੀ ਨਾ, ਲਾਹੌਰ ਤੋਂ ਦਿੱਲੀ ਜਾਂਦੇ ਹੁੰਦੇ ਸੀਗੇ, ਤੇ ਜਦੋਂ ਵੀ ਰਾਸਤੇ ਦੇ ਵਿੱਚ ਹਨੇਰਾ ਹੋ ਜਾਣਾ ਜਾਂ ਬਈ ਕਿਸੇ ਨੇ ਰੋਕ ਕੇ ਸਾਹ ਸੂਹ ਲੈਣਾ ਵਾ, ਜਾਂ ਬਈ ਜ਼ਿਆਦਾ ਚੱਲ ਕੇ ਜਾਣੀ ਕਿ ਸਾਹ ਲੈਣਾ ਕਹਿਣ ਦਾ ਭਾਵ, ਤੇ ਉਦੋਂ ਇਹੋ ਸਰਾਵਾਂ ਵਰਤੀਆਂ ਜਾਂਦੀਆਂ ਸੀਗੀਆਂ। ਤੇ ਇਹਨਾਂ ਸਰਾਵਾਂ ਦੇ ਵਿੱਚ ਆਣ ਕੇ ਬਈ ਬੰਦਾ ਰੋਕ ਸਕਦਾ। ਇਹ ਦਿੱਲੀ ਗੇਟ, ਉਹ ਸਾਹਮਣੇ ਲਾਹੌਰੀ ਗੇਟ, ਉਹ ਸਾਹਮਣੇ ਉਹ ਲਾਹੌਰੀ ਗੇਟ ਹੈ। ਠੀਕ ਆ ਜੀ। ਬਾਕੀ ਸਤਿਗੁਰ ਮਿਹਰ ਕਰੇ ਬਈ ਤੁਸੀਂ ਜਦੋਂ ਵੀ ਆ ਮੌਸਮ ਠੀਕ ਹੁੰਦਾ ਵਾ, ਵੀ ਹੁਣ ਤਾਂ ਗਰਮੀ ਆ ਨਾ, ਵੀ ਹੁਣ ਅਜੇ ਹਾਲ ਦੀ ਘੜੀ ਵੀਡੀਓ ਦੇਖੋ, ਤੇ ਜਦੋਂ ਮੌਸਮ ਠੀਕ ਹੋ ਗਿਆ ਤੇ ਉਦੋਂ ਤਕਰੀਬਨ ਇਸ ਬਿਲਡਿੰਗ ਨੂੰ ਜ਼ਰੂਰ ਦੇਖਣ ਆਉਣਾ ਸਾਰਿਆਂ ਨੇ। ਠੀਕ ਆ ਜੀ, ਵੀ ਸਾਰਿਆਂ ਨੇ ਇਹ ਬਿਲਡਿੰਗ ਨੂੰ ਵੇਖਣ ਜ਼ਰੂਰ ਆਉਣਾ। ਆਪਣੇ ਕੋਲ ਚਾਰ ਸੌ ਸਾਲ ਪੁਰਾਣਾ ਇਤਿਹਾਸ ਪਿਆ ਵਾ ਤੇ ਆਪਾਂ ਇਹਨੂੰ ਦੇਖਣਾ ਵੀ ਆ, ਤੇ ਇਹ ਇਹ ਆਪਣੇ ਜਿਹੜੇ ਪੁਰਾਤਨ ਇਤਿਹਾਸ ਆ ਉਹਨਾਂ ਦੀ ਆਪਾਂ ਰੱਖਿਆ ਵੀ ਕਰਨੀ। ਆਪਾਂ ਨਾ ਆ ਕਿਲੇ ਦੇ ਵਿੱਚ ਆਹ ਨਾ ਉੱਪਰ ਲੱਗੀਆਂ, ਆਹ ਦੇਖਿਓ, ਉਹ ਸਾਰੇ ਬੰਨੇ ਲੱਗੀਆਂ ਪਈਆਂ, ਇੱਧਰ ਵੀ ਉਹ ਉਧਰ ਤੱਕ। ਇਹ ਜ਼ਰੂਰ ਨਾ ਇਹਦੇ ਵਿੱਚ ਉਸ ਸਮੇਂ ਮਸਾਲਾ ਪਾਉਂਦੇ ਹੋਣਗੇ, ਉਸ ਸਮੇਂ ਮਸਾਲਾ ਪਾ ਕੇ ਤੇ ਰੋਸ਼ਨੀ ਜਿਹੜੀ ਉਹ ਕਰਦੇ।